ਉਹ ਹੁਣ ਜਿਹੜੀ ਸਾਂਭ ਸੰਭਾਲ ਵਾਲੀ ਸਰਕਾਰ ਦੀ ਪਾਲਿਸੀ ਸੀ, ਉਹ ਮੈਂ ਧੰਨਵਾਦੀ ਹਾਂ ਸਰਕਾਰ ਦਾ ਵੀ ਉਹਨੇ ਆਪਣਾ ਤੀਹ ਲੱਖ ਦੀ ਸਕੀਮ ਸੀ ਅਤੇ ਉਹ 'ਚੋਂ ਚੌਵੀ ਲੱਖ ਸਬਸਿਡੀ ਸਾਡੇ ਖਾਤਿਆਂ 'ਚ ਆ ਵੀ ਗਈ।
ਹੂੰ। ਠੀਕ ਹੈ ਜੀ, ਠੀਕ ਹੈ।
ਅਜੇ ਚਾਰ ਮਹੀਨੇ ਹੋਏ ਨੇ ਸਾਨੂੰ ਲਿਆ ਨੂੰ।
ਹੂੰ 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 ਹੂੰ।
ਅਤੇ ਅਸੀਂ ਪਰਾਲੀ ਦੀ ਸਾਂਭ ਸੰਭਾਲ ਦਾ ਵੀ ਕੰਮ ਕੀਤਾ। ਮੇਰੇ ਕੋਲ ਇਸ ਟਾਈਮ ਵੀ ਦਸ ਹਜ਼ਾਰ ਕੁਆਂਟਲ ਪਰਾਲੀ ਸਟਾਕ 'ਚ ਪਈ ਆ।
ਹੂੰ। ਠੀਕ ਹੈ।
ਅਤੇ ਕਹਿਣ ਦਾ ਮਤਲਬ ਹੈ ਵੀ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਹਰ, ਇਹ ਨਹੀਂ ਵੀ ਆਪਾਂ ਲੈ ਕੇ ਐਸ਼ ਪ੍ਰਸਤੀ ਕਰੀਏ।
ਮਿਹਨਤ ਕਰਨੀ ਹੈ ਜੀ। ਕਰੀਏ, ਬਿਲਕੁਲ ਬਿਲਕੁਲ।
ਮੈਂ ਤੁਸੀਂ ਲੋਕ ਮੈਨੂੰ ਇੱਕ ਸਵਾਲ ਕਰਦੇ ਰਹੇ, ਉਹ ਯਾਰ ਤੂੰ ਨਾਲੇ ਤਾਂ ਵਿੱਚੇ ਸਰਪੰਚੀ ਕਰੀ ਜਾਂਦਾ, ਵਿੱਚੇ ਫੈਕਟਰੀ ਚਲਾਈ ਜਾਂਦਾ, ਵਿੱਚੇ Dairy Farm ਚਲਾਈ ਜਾਂਦਾ, ਵਿੱਚੇ ਤੂੰ ਖੇਤੀ ਵੀ ਕਰੀ ਜਾਂਦਾ, ਯਾਰ ਤੂੰ ਕੀ ਬੰਦਾ ਕੀ ਆ?
ਹੂੰ ਹੂੰ ਹੂੰ। ਹੂੰ। ਹਾਂ। ਹੂੰ। ਹਾਂ।
ਮੈਂ ਕਿਹਾ ਬੰਦੇ ਸਾਰੇ ਹੀ ਬੰਦੇ ਹੋ ਤੁਸੀਂ।
ਹੂੰ।
ਇਹ ਸਰੀਰ ਹੈ, ਇਹਨੂੰ ਜਿਹੋ ਜਿਹਾ ਮਰਜ਼ੀ ਢਾਲ ਲਓ, ਜਿੱਥੇ ਮਰਜ਼ੀ ਢਾਲ ਲਓ।
ਹੂੰ।
ਤੁਹਾਨੂੰ ਮੈਂ ਇੱਕ ਗੱਲ ਦੱਸਣੀ ਚ ਭੁੱਲ ਗਿਆ।
ਹੂੰ ਹੂੰ।
ਜਦੋਂ ਅਸੀਂ ਸਾਈਕਲ 'ਤੇ ਦੋਏ ਪਿਓ ਪੁੱਤ ਦੁੱਧ ਪਾਉਂਦੇ ਸੀ ਤਾਂ ਲੋਕ ਜਿਹੜੇ ਨਾਭੇ ਦੇ ਲੋਕ ਸੀ ਉਹ ਘੜੀਆਂ ਬੁਲਾਉਂਦੇ ਹੁੰਦੇ ਸੀ, ਘੜੀਆਂ।
ਜੀ। ਹੂੰ। ਠੀਕ ਹੈ।
ਇਹ ਗਿਆਨੀ ਆ ਗਿਆ, ਛੇ ਵੱਜ ਗਏ।
ਹੂੰ।
ਛੇ ਵਜੇ ਅਸੀਂ ਪਹਿਲੇ ਘਰ ਦੀ ਬੈਲ, ਨਾਭੇ ਆਪਣੇ ਬੂਟਾ ਰਾਮ ਜੀ ਦਾ ਘਰ ਸੀ ਸਾਡਾ ਸਭ ਤੋਂ ਪਹਿਲਾ ਘਰ।
ਹੂੰ ਹੂੰ ਹੂੰ।
ਟਰਾਂਸਪੋਰਟਰ ਨੇ, ਹੁਣ ਵੀ ਟਰਾਂਸਪੋਰਟ ਦਾ ਕੰਮ ਕਰਦੇ ਨੇ, ਆਪ ਤਾਂ ਸੁਰਗਵਾਸ ਹੋ ਗਏ, ਉਹਨਾਂ ਦੇ ਅੱਗੇ ਬੱਚੇ ਨੇ।
ਠੀਕ ਹੈ। ਹੂੰ ਹੂੰ ਹੂੰ।
ਛੇ ਵਜੇ ਸਹੀ ਉਹਨਾਂ ਦੀ, ਚਾਹੇ ਸਿਆਲ ਹੈ ਚਾਹੇ ਗਰਮੀ ਹੈ, ਛੇ ਵਜੇ ਉਹਨਾਂ ਦੇ ਘਰ ਦੀ ਬੈਲ ਵੱਜ ਜਾਂਦੀ ਸੀ।
ਹੂੰ। ਠੀਕ।